ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਦੌਲਤਪੁਰੇ ਨੀਵੇਂ ਦੇ ਵਿੱਚ। ਦੌਲਤਪੁਰਾ ਨੀਵਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਦੌਲਤਪੁਰੇ ਨੀਵੇਂ ਤੋਂ ਜਿਹੜੀ ਮੇਸਰੀ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਗੁਰਧਿਆਨ ਵੀਰੇ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਮਿੱਤਰੋ ਸੱਤ ਅੱਠ ਆ, ਜਿਨ੍ਹਾਂ ਦੇ ਵਿੱਚ ਤੋਕੜਾ ਗੱਬਣਾ ਗਾਈਆਂ, ਵੱਛੀਆਂ, ਅਸਰਾ ਗੱਬਣਾ, ਜਾਣੀ ਕਿ ਚੈੱਕ ਪਾਸ ਜਾਨਵਰ ਵੀ ਹੈਗੇ ਆ। ਇੱਕ ਦੋ ਜਾਨਵਰ ਜਿਹੜੇ ਹੈਗੇ ਉਹ ਕੱਲੇ ਤੋਕੜ ਆ, ਇੱਕ ਬੱਚਾ ਮਰੀ ਵਹਿੜ ਦਿਖਾਵਾਂਗੇ ਜਿਹੜੀ ਤਾਜ਼ੀ ਆ ਬਾਈਆਂ ਦਾ। ਸਾਰੀ ਡਿਟੇਲ ਆਪਾਂ ਵੀਰੇ ਤੋਂ ਹੀ ਲਵਾਂਗੇ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਬਾਈ, ਉਹਦੀ ਤਸੱਲੀ ਤੁਸੀਂ ਖੁਦ ਆਪ ਕਰਨੀ ਆ। ਜੇ ਦੁੱਧ ਵਾਲਾ ਵਾ ਉਹਨੂੰ ਚੋ ਕੇ ਦੇਖਣਾ ਵਾ, ਜੇ ਤੋਕੜ ਗੱਬਣਾ ਉਹਨੂੰ ਚੈੱਕ ਪਾਸ ਕਰਾਉਣਾ ਵਾ, ਥਣਾਂ ਦੇ ਬਾਰੇ ਜਾਣਨਾ ਵਾ। ਆਨਲਾਈਨ ਜੇ ਤੁਸੀਂ ਖਰੀਦਦੇ ਆ ਤਾਂ ਉਹ ਜ਼ਿੰਮੇਵਾਰੀ ਤੁਹਾਡੀ ਖੁਦ ਦੀ ਆਪ ਹੋਊਗੀ। ਆਓ ਮਿਲਦੇ ਆ ਵੀਰੇ ਨੂੰ। ਬੋਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਬਾ ਵਧੀਆ, ਤੁਸੀਂ ਸੁਣਾਓ ਬਾਈ?
ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਹਾਂਜੀ ਵੀਰੇ।
ਅੱਜ ਕਿੰਨੇ ਜਾਨਵਰ ਦਿਖਾਵਾਂਗੇ ਵੀਰੇ?
ਬਾਈ ਅੱਠ ਨਾਗਾ।
ਅੱਠ ਨਾਗ ਆਪਣੇ ਕੋਲੇ।
ਹਾਂਜੀ।
ਤੇ ਅੱਜ ਆਪਾਂ ਗੱਬਣ ਕਿੰਨੇ ਚੈੱਕ ਪਾਸ ਵਿਖਾ ਦਿਆਂਗੇ ਵੀਰੇ?
ਬਾਈ ਪੰਜ ਤੋਂ ਛੇ ਗੱਬਣਾ ਵਾ।
ਠੀਕ ਆ ਵੀਰੇ, ਤੇ ਦੋ ਜਾਨਵਰ ਇਕੱਲੇ ਬੰਦਾ ਬੱਚੇ ਤੋਂ ਬਿਨਾਂ ਹਨਾ,
ਹਾਂਜੀ। ਇੱਕ ਬੱਚੇ ਤੋਂ ਬਿਨਾਂ ਵੜਾ, ਇੱਕ ਤੋਕੜ ਵੜਾ ਵੀਰੇ।
ਇੱਕ ਤੋਕੜ ਬਿਨਾਂ, ਤੇ ਭਾਅ ਜਾਇਜ਼ ਹੋਣਗੇ ਬਿਲਕੁਲ?
ਹਾਂ ਹਾਂ, ਭਾ ਬਾਈ ਨਾਰਮਲ ਹੋਣਗੇ।
ਠੀਕ ਠੀਕ ਆ ਵੱਡੇ ਬਾਈ। ਤੇ ਸ਼ੁਰੂਆਤ ਆਪਾਂ ਫਿਰ ਵੱਛੀ ਤੋਂ ਹੀ ਕਰਨ ਲੱਗੇ ਹਨਾ।
ਹਾਂ ਹਾਂ ਬਾਈ, ਬੱਚੀ ਦੇ।
ਪਹਿਲਾਂ ਇਹ ਜਿਹੜੀ ਵੱਛੀ ਹੈ ਇਹਦੇ ਤੋਂ ਹੀ ਦੱਸ ਦਈਏ ਕੀ ਡਿਟੇਲ ਹੈ ਇਹਦੀ, ਸਾਰੀ ਗੱਲਬਾਤ ਆਪਾਂ ਕਰ ਲਾਂਗੇ ਬਾਈ ਦੇ ਨਾਲ। ਤੁਸੀਂ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਮਿੱਤਰੋ। ਆਓ ਆਪਾਂ ਵੱਛੀ ਦੇ ਬਾਰੇ ਜਾਣਦੇ ਹਾਂ। ਵੀਰੇ, ਇਹ ਵੱਛੀ ਦੀ ਕਿੰਨੀ ਉਮਰ ਆ?
ਇਹਦੀ ਉਮਰ ਬਾਈ ਸੱਤ ਤੋਂ ਨੌਂ ਮਹੀਨੇ ਵਿੱਚ ਵਿੱਚ ਹੈਗੀ ਆ, ਖੀਰੀ ਆ ਗਰਾਂ ਰੱਬ ਦੰਦ ਚੈੱਕ ਕਰਾ ਦਈਏ।
ਠੀਕ ਆ ਵੀਰੇ, ਆਹ ਦੰਦ ਵੇਖ ਲਓ ਬਾਈ। ਠੀਕ ਆ ਵੀਰੇ, ਇਹ ਦੰਦਾਂ ਤੋਂ ਖੀਰੀ ਆ ਹੈ।
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਤੇ ਫੋੜ ਜਿਹੜੀ ਸਿੰਗਾਂ ਦੀ ਪਹਿਲਾਂ ਹੀ ਲਗਾਈ ਹੋਈ ਕਿ ਖੁਦ ਤੂੰ ਆ?
ਇਹ ਸਿੰਘ ਬਾਈ ਬਾਅਦ ਦਿਖਾਏ ਆਪਾਂ।
ਠੀਕ ਆ, ਆਪ ਲਗਾਏ ਆ।
ਹਾਂਜੀ ਹਾਂਜੀ।
ਠੀਕ ਆ ਵੱਡੇ ਵੀਰੇ, ਇਹ ਘਰ ਦੀ ਹੋਈ ਆ ਵੈਸੇ ਬਾਈ?
ਇਹ ਆਪਾਂ ਗਾਂ ਲਈ ਸੀਗੀ ਬਾਈ, ਉਹਦੇ ਮਗਰ ਆਈ ਸੀਗੀ।
ਠੀਕ ਆ, ਗਾਂ ਦੇ ਮਗਰ ਆਈ ਸੀ, ਗਾਂ ਵੇਚਤੀ ਤਿਆਰ ਕਰਕੇ ਇਹ ਵੱਛੀ ਰੱਖ ਲਈ ਹੈ।
ਹਾਂ, ਤੇ ਗਾਂ ਆਪਾਂ ਵੇਚਤੀ ਤਿਆਰ ਕਰਕੇ।
ਇਹ ਹੁਣ ਆਪਾਂ ਕਿੰਨੇ ਦੀ ਦੇ ਦਿਆਂਗੇ ਬੱਚਾ ਵੀਰੇ?
ਹਾਂਜੀ ਹਾਂਜੀ ਵੀਰੇ। ਇਹ ਦੇ ਦਾਂਗੇ ਬਾਈ ਅੱਠ ਹਜ਼ਾਰ ਦਾ।
ਅੱਠ ਹਜ਼ਾਰ ਦਾ ਵਿੱਚੋਂ ਮਾਨਤਨ ਕਰ ਦਿਆਂਗੇ ਵੀਰੇ?
ਕਰਦਾ ਕਰਦਾ ਵੀਰੇ।
ਠੀਕ ਆ ਵੱਡੇ ਬਾਈ, ਠੀਕ ਆ। ਲੈ ਮਿੱਤਰੋ, ਅੱਠ ਹਜ਼ਾਰ ਦੇ ਵਿੱਚ ਮਿਲ ਜੂ, ਭਾ ਕੁਛ ਨਹੀਂਗਾ। ਵੱਛੀ ਦੇ ਥਣ ਤੁਹਾਨੂੰ ਵੇਖੋ ਤੁਸੀਂ ਕਰਾਂ ਦੀ, ਚਾਰ ਹੀ ਥਣ ਕਰਮ ਵਾਲੀ ਨੂੰ ਲੱਗੇ ਹੋਏ ਵੀਰੇ, ਦੇਖ ਸਕਦੇ ਹੋ। ਬਹੁਤ ਸੋਹਣੀ ਗੁੱਬ ਵਾਲੀ ਵਹਿੜ ਆ, ਕਿਉਂਕਿ ਇਹ ਤੋਂ ਜ਼ਿਆਦਾ ਜ਼ਿਆਦਾ ਦੁੱਧ ਹੀ ਪੀ ਗਈ ਹੋਊਗੀ ਜੇ ਸੋਚ ਗਏ ਤਾਂ ਬਾਈ ਕੁਛ ਨਹੀਂ ਪੱਲੇ ਪੈਂਦਾ ਜਦੋਂ ਸਾਂਭ ਕੇ ਤਿਆਰ ਕਰੀ। ਅੱਜ ਅੱਠ ਹਜ਼ਾਰ ਰੁਪਏ ਦੇ ਵਿੱਚ ਹੋਰ ਦੋਵਾਂ ਮਹੀਨਿਆਂ ਨੂੰ ਇਹਨੇ ਕਰਮ ਵਾਲੀ ਨੇ ਏ ਆਈ ਟੀਕਾ ਲੈ ਲੈਣਾ ਤੇ ਤੁਹਾਡੇ ਲਹਿਰੇ ਬਹਿਰੇ ਹੋ ਜਾਣੇ। ਅੱਛਾ, ਦੋ ਨੰਬਰ ਤੇ ਜਿਹੜੀ ਵੀਰੇ ਵਹਿੜ ਡੱਬੀ ਚੱਟੀ ਹੈ, ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਮਹੀਨੇ ਸੂਈ ਆ, ਬੱਚਾ ਮਰਿਆ ਮਗਰ ਬੱਚਾ ਸੀਗਾ।
ਠੀਕ ਆ,
ਹਾਂ, ਤੇ ਆਪਣੇ ਪਿੰਡ ਦੇ ਆਪਾਂ ਸੇਵਾ ਹੈ ਨਹੀਂ, ਨਾਰਮਲ ਸੇਵਾ ਤੇ ਬੱਚੀ ਆਈ ਹੈ, ਬੜੀ ਸੇਵਾ ਘੱਟ ਤੋਂ।
ਠੀਕ ਆ, ਬਾਲੀ ਬਾਲੀ ਸੇਵਾ ਨਹੀਂ ਸੀ ਹੈਗੀ, ਦੱਸਦੀ ਵੀ ਆ ਵਹਿੜ ਵਿਚਾਰੀ ਸੰਭੀ ਨਹੀਂ ਹੋਈ ਹੈ ਨਾ।
ਹਾਂ ਹੂੰ, ਦੁੱਧ ਬਾਰਾਂ ਕਿਲੋ ਕਰਾਉਣਾ ਇਹਨੇ ਬੈਠ ਨੇ ਬਈ ਸਾਹਮਣੇ।
ਉਹ ਠੀਕ ਆ, ਹੁਣ ਜੇ ਜਾਤ ਕੁਆਲਿਟੀ ਚੰਗੀ ਆ ਹਨਾ।
ਹਾਂਜੀ ਹਾਂਜੀ ਵੀਰੇ, ਬੱਚੀ ਬਹੁਤ ਚੰਗੀ।
ਠੀਕ ਆ, ਹੁਣ ਦੁੱਧ ਕਿੰਨਾ ਤਿਆਰ ਆ ਵੀਰੇ?
ਇਹ ਬਈ ਅੱਠ ਨੌਂ ਕਿਲੋ ਵਿੱਚ ਦੁੱਧ ਹੈਗਾ ਵਾ।
ਸੰਢੀ ਸੀਲ ਵੀ ਬਹੁਤ ਆ ਹਨਾ।
ਬਹੁਤ ਬਈ ਯਾਰ।
ਹੂੰ, ਅੱਛਾ, ਮਹੀਨਾ ਡੇਢ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਹਾਂ ਵੀਰੇ।
ਠੀਕ ਆ, ਤੇ ਇਹਦਾ ਰੇਟ ਵੀਰੇ ਫਿਰ?
ਅਠਾਈ ਹਜ਼ਾਰ ਦੀ ਦੇ ਦਾਂਗੇ ਬਈ ਯਾਰ।
ਅਠਾਈ ਹਜ਼ਾਰ ਦੀ ਮਾਨਤਾਨ ਵਿੱਚੋਂ ਕਰ ਦਿਆਂਗੇ ਵੀਰੇ?
ਕਰਦਾ ਵੀ ਖੁੱਲਾ ਕਰਦਾ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਮਹੀਨੇ ਡੇਢ ਮਹੀਨੇ ਦੀ ਸੂਈ ਆ, ਸਾਂਭ ਸੰਭਾਲ ਤੋਂ ਟੁੱਟੀ ਹੋਈ ਆਈ ਹੋਈ, ਤੁਹਾਨੂੰ ਵੈੜ ਵੀ ਦੱਸਦੀ ਹੈ। ਬਾਕੀ ਜਾਤ ਕੁਆਲਿਟੀ ਚੰਗੀ ਆ ਕਰਮ ਵਾਲੀ ਦੀ, ਥਣ ਥੁਣ ਚੰਗਾ ਲੱਗਾ ਹੋਇਆ, ਠੰਡੀ ਸੀਲ ਆ ਬਾਈ। ਜਿਹੜੇ ਭਰਾ ਨੇ ਚੋਣ ਨੂੰ ਲੈਣੀ ਆ ਵੀਰੇ, ਦੁੱਧ ਮੇਰੇ ਹਿਸਾਬ ਨਾਲ ਸਾਂਭ ਕੇ ਬਾਰਾਂ ਕਿਲੋ ਗਿਆਰਾਂ ਕਿਲੋ ਕਰ ਜੂਗੀ ਬਾਈ। ਪਰ ਅੱਜ ਵੀ ਵੈੜ ਜੇ ਕੋਈ ਸਾਂਭ ਲੂਗਾ, ਗਾਂ ਵਾਧੇ ਵਾਲੀ ਆ, ਘਾਟੇ ਵਾਲਾ ਸੌਦਾ ਨਹੀਂਗਾ। ਅਠਾਈ ਹਜ਼ਾਰ ਰੁਪਈਆ ਕੀਮਤ ਆ, ਠੰਡੀ ਸੀਲ, ਥਣ ਲੇਵਾ ਸਾਫ ਸੁਥਰਾ, ਥਣ ਚੰਗਾ ਲੱਗਾ ਹੋਇਆ, ਮਜ਼ਬੂਤੀ ਵਾਲਾ, ਦੇਖ ਸਕਦੇ ਆ ਵੀਰੇ ਤੁਸੀਂ ਇਹਨੂੰ ਕਰਮ ਵਾਲੀ ਨੂੰ। ਠੀਕ ਆ ਬਾਈ, ਬਹੁਤ ਸੋਹਣੀ ਵੈੜ ਆ, ਜਿਹੜੇ ਭਰਾ ਨੇ ਲੈਣੀ ਆ ਬਾਈ ਗੱਲਬਾਤ ਬਾਈ ਨਾਲ ਕਰ ਰਿਹਾ। ਦੋ ਨੰਬਰ ਤੇ ਵੈੜ ਸਿੰਗਾਂ ਵਾਲੀ ਜਿਹੜੀ ਵੀਰੇ, ਇਹ ਦੋਂਦੀ ਆ ਹੈ, ਪੰਜਾਂ ਮਹੀਨੇ ਦੀ ਗੱਭਣ ਆ।
ਇਹ ਵੱਛੀ ਬਈ ਦੋਂਦੀ ਆ। ਇਹ ਪੰਜਾਂ ਮਹੀਨੇ ਦੀ ਗੱਭਣ ਆ। ਹਾਂ, ਵੱਛੀ ਫਾਰਮ ਚੋਂ ਲਈ ਥੋੜੀ ਆਪਾਂ ਨੂੰ, ਇਹ ਵੱਛੀ ਟੁੱਟ ਗਈ ਆ ਵੱਛੀ।
ਠੀਕ ਹੈ ਜੀ, ਨਹੀਂ ਲਾਇਆ।
ਹਾਂ ਹਾਂ ਜੀ, ਨਹੀਂ ਲਾਇਆ।
ਹੂੰ, ਥੋਂ ਝੋਲੀ ਝਾਲੀ ਬਹੁਤ ਚੰਗੀ ਆ ਹਨਾ।
ਹਾਂ ਬਾਈ ਵੱਛੀ।
ਹਾਂ, ਥਣ ਤੁਹਾਨੂੰ ਵਾਕਿਆ ਚਾਰ ਬਾਕ ਕਮਾਲ ਆ ਵੀਰੇ ਹਨਾ।
ਹਾਂਜੀ ਬਾਈ।
ਬਾਕੀ ਉਂਝ ਵੀ ਜਾਤ ਬਰੀਡ ਵਾਲੀ ਵੱਛੀ ਆ।
ਹਾਂ ਬਈ, ਬੋਦੀ ਸਿਰ ਤੇ ਆ, ਸਿੰਗ ਮਾੜੇ ਮਾੜੇ ਆ, ਕੋਈ ਚੱਕਰ ਨਹੀਂ, ਉਹ ਕੋਈ ਚੱਕਰ ਨਹੀਂ ਵੱਛੀ ਆ ਸਿੰਘ।
ਹੂੰ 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 ਮਾੜੀ ਮਾੜੀ ਚੈਂਗੀ ਮਾਰਦੇ ਵੱਛੀ ਨੂੰ। ਹਾਂ, ਸਿੰਗ ਦਾ ਰੰਗੇ ਵੀ ਜਾਂਦੇ ਹੁੰਦੇ ਆ ਨਾ ਬਈ।
ਹਾਂ, ਦਾਗ ਵੀ ਜਾਣੇ ਬਈ ਉਹ ਮੁੱਢੋਂ ਸੁੰਨ ਕਰਕੇ।
ਹੂੰ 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 ਅੱਛਾ, ਇੱਕ ਗੱਲ ਹੋਰ ਆ ਵੀਰੇ, ਵੀ ਤੇਰੇ ਇਹ ਦੋਂਦੀ ਪਿਓਰ ਦੰਦਾਂ ਤੋਂ ਹੈ। ਆਹ ਵੇਖ ਲਓ ਬਈ, ਇਹਦੇ ਵੀ ਦੰਦ ਚੈੱਕ ਕਰ ਲਓ ਵੀਰੇ, ਇਹਦੇ ਵੀ ਕਰਮ ਵਾਲੀ ਤੇ।
ਹਾਂ, ਚੈੱਕ ਕਰ ਚੈੱਕ ਕਰ ਲਓ ਬਈ।
ਠੀਕ ਆ ਬਾਈ, ਇਹ ਹੈਗੀ ਦੋਂਦੀ।
ਹਾਂ ਹਾਂਜੀ।
ਤੇ ਇਹ ਕੀ ਰੇਟ ਦੀ ਦੇ ਦਈਏ ਵੀਰੇ?
ਇਹ ਆਪਾਂ ਬਈ ਤੀਹ ਦੀ ਦੇ ਦਾਂਗੇ, ਅਠਾਈ ਦੀ ਦੇ ਦਾਂਗੇ ਚੱਲ ਯਾਰ।
ਤੀਹ ਦੀ ਮਾਨਤਨ ਵਿੱਚੋਂ ਕਰਦਾ ਕਿ ਵੀਰੇ? ਠੀਕ ਹੈ ਬਾਈ। ਲੈ ਵੀ ਮਿੱਤਰੋ, ਇਹ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਤੁਸੀਂ ਖੁਦ ਕਰਵਾ ਸਕਦੇ ਆ ਬਾਈਆਂ ਦਾ ਵੀ ਆਪਦੀ ਚੈੱਕ ਕਰਵਾ ਕੇ ਜਾਇਓ, ਮੇਰੇ ਗੇਟੋਂ ਬਾਹਰ ਹੋਊਗੀ ਕੋਈ ਤਸੱਲੀ ਨਹੀਂ ਗੀ ਬਈ। ਅੱਗੋਂ ਆਈਆਂ, ਇਹਨਾਂ ਦੀ ਕੋਈ ਗਾਰੰਟੀ ਨਹੀਂ। ਬਾਈ ਨੇ ਲਈ ਇਹ ਗੱਲ ਪਹਿਲਾਂ ਹੀ ਦੱਸੀ ਆ ਬਾਈਆਂ ਦਾ ਵੀਰੇ, ਆਪਾਂ ਲੈ ਕੇ ਆਉਣੇ ਆ, ਆਪਣਾ ਵਪਾਰ ਦਾ ਕੰਮ, ਆਪਾਂ ਨੂੰ ਜੱਚ ਗਈ ਆਪਾਂ ਲੈ ਆਂਦੀ, ਅਗਲੇ ਨੂੰ ਜੱਚ ਗਈ ਅਗਲਾ ਲੈ ਜਾਵੇ। ਇਹਦੀ ਝੋਲੀ ਵੇਖੋ ਵੀਰੇ, ਥਣ ਕੱਲਾ ਕੱਲਾ ਚਾਰੇ ਵੱਛੀ ਬਾਹਲਾ ਮੈਨੂੰ ਇੰਨਾ ਨਹੀਂ ਪਤਾ, ਸਾਂਭ ਕੇ ਕੋਈ ਟੌਪ ਦੀ ਗਾਂ ਤਿਆਰ ਹੋ ਜੂਗੀ ਜਿਹੜੇ ਪੁਰਾਣੇ ਰੱਖਣੀ ਆ ਘਰੇ ਵੀਰੇ। ਲਾਹੇਵੰਦ ਚੀਜ਼ ਆ, ਘਾਟੇ ਵਾਲਾ ਸੌਦਾ ਨਹੀਂਗਾ। ਹੁਣ ਆ ਜਾਓ ਬਾਈ ਤੁਸੀਂ ਤਿੰਨ ਨੰਬਰ ਤੇ ਵੱਡੀ ਗਾਂ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਈ ਆ ਫਾਰਮ 'ਚ ਵੈੜ ਲਈ ਆ।
ਠੀਕ ਆ,
ਇਹ ਦੁੱਧ ਉਹਨਾਂ ਕਰੇਗਾ ਸਤਾਰਾਂ ਅਠਾਰਾਂ ਕਿਲੋ ਵੈੜ ਦੇ। ਵੈੜ ਨੇ ਆ ਆਪਣੇ ਕੋਲ ਜੀਣ ਲਾਇਆ, ਦੁੱਧ ਹੁਣ ਹੈਗਾ ਖੁੱਲਾ ਚੌਦਾਂ ਕਿਲੋ ਆ।
ਠੀਕ ਆ ਵੀਰੇ, ਚੌਦਾਂ ਕਿਲੋ ਕੰਡੇ ਜੋਗਦੀ ਆ।
ਜਾਂ ਚਾਰ ਤੋਂ ਤਿੰਨ ਝੋਲੇ ਅਗਲਾ ਬਈ ਯਾਰ।
ਠੀਕ ਆ ਵੱਡੇ ਬਾਈ, ਠੀਕ ਆ। ਸੀਲ ਸੂਲ ਵੀ ਬਹੁਤ ਆ ਨਾ।
ਹਾਂ, ਥਣ ਬਹੁਤ ਚੰਗਾ ਲੱਗਿਆ, ਕਹਿੰਦਾ ਚਵਾਈ ਨਾ ਮਸ਼ੀਨ ਤੇ ਲੱਗਣਾ, ਲੱਤ ਛੱਡ ਮਾੜਾ ਮੋਟਾ ਹਿਲਦੀਆਂ, ਪਰ ਉਹ ਉਹ ਕੁਛ ਨਹੀਂ ਕਰਦੀ ਕਰਮਾ ਠੰਡੀ।
ਹੂੰ, ਨਾ ਮੰਨ ਲਾ। ਠੀਕ ਹੈ, ਦੁੱਧ ਚੌਦਾਂ ਕਿਲੋ ਕੰਡੇ ਜੋਗਦੇ ਆ ਜੀ ਆਪਾਂ।
ਹਾਂ, ਜੋਗਦਾ ਬਈ ਯਾਰ।
ਠੀਕ ਆ ਵੱਡੇ ਬਾਈ, ਇਹਦੇ ਥਣਾਂ ਦੇ ਵੀਰੇ ਆ ਜਿਹੜੇ ਕੀ ਦਾਣੇ ਜਿਹੇ ਹੋਏ ਹੋਏ ਆ?
ਇਹ ਉਹ ਹੀ ਬਈ ਟੈਮਕਣੇ ਜੇ।
ਠੀਕ ਆ, ਠੀਕ ਆ, ਇਹਨਾਂ ਦਾ ਕੋਈ ਚੱਕਰ ਤਾਂ ਨਹੀਂ ਹਨਾ?
ਨਹੀਂ, ਕੋਈ ਚੱਕਰ ਨਹੀਂ ਬਈ ਇਹਨਾਂ ਦਾ।
ਠੀਕ ਆ, ਝੜ ਜਾਣਗੇ ਮੇਰੇ ਹਿਸਾਬ ਨਾਲ ਹਨਾ।
ਇਹ ਝੜ ਜਾਣਾ, ਟੀਕਾ ਜਿਹਾ ਲੱਗਦਾ ਬਈ, ਉਹ ਝੜ ਜਾਂਦੇ ਉਹਨਾਂ।
ਹਾਂ ਬਾਈ, ਨਹੀਂ ਹੋਮੋਪੈਥਿਕ ਦੀ ਦਵਾਈ ਨਾਲ ਵੀ ਹੋ ਜਾਂਦੇ ਇਹ, ਗਿੱਲੇ ਥਾਂ ਨਾਲ ਕਈ ਵਾਰੀ ਹੋ ਜਾਂਦੇ ਵਾ।
ਹਾਂ ਹਾਂ, ਵੈੜ ਵੱਡੀ ਬਹੁਤ ਆ।
ਹਾਂ, ਮੈਂ ਅੱਗੇ ਸੋਚੀ ਜਾਂਦਾ ਤਿਆਰ ਹੋਈ ਤਾਂ ਸਵਾ ਡੇਢ ਲੱਖ ਦੀ ਗਾਂ ਬਣ ਜਾਣੀ ਬਈ ਹਨਾ।
ਹਾਂ, ਬਾਹਰ ਆ ਬਈ ਯਾਰ।
ਹੂੰ, ਦੁੱਧ ਤੂੰ ਉੱਥੋਂ ਕਿੰਨਾ ਚੋ ਕੇ ਲਿਆਈ?
ਉਥੋਂ ਸਤਾਰਾਂ ਕਿਲੋ ਕੰਡੇ ਚੜ੍ਹ ਕੇ ਲੈ ਗਏ ਬਈ।
ਇੱਥੇ ਤੇਰੇ ਕੋਲ ਜੀ ਨਹੀਂ ਲਾਇਆ ਹੈ,
ਜੀ ਨੀ ਲਾਇਆ, ਇੱਕ ਮਸ਼ੀਨ ਦੀ ਚਵਾਈ ਦਾ ਹੱਥ ਦੀ ਚਵਾਈ ਦਾ ਫਰਕ ਪੈਂਦਾ ਬਈ ਯਾਰ, ਪਾਈ ਜਾਂਦਾ ਬਈ ਆ ਕੇ।
ਪੈ ਜਾਂਦਾ ਬਈ ਕਿਲੋ ਡੇਢ ਕਿਲੋ ਦਾ ਫਰਕ ਪੈ ਜਾਂਦਾ। ਹੂੰ, ਡੇਢ ਦੋ ਕਿਲੋ ਵੱਧ ਦੇ ਦਿੰਦੀ ਚਵਾਈ ਦੀ ਮਸ਼ੀਨੀ ਚਵਾਈ ਦੂਜਾ।
ਹਾਂ ਹਾਂ ਮਸ਼ੀਨਾਂ ਦਿੰਦੇ ਬਈ। ਬਾਕੀ ਸੇਵਨ ਬਈ ਹੁਣ ਵੀ ਇਹਨੇ ਕਰਿਆ ਆਉਣਾ ਵਾ।
ਹੂੰ, ਪਤਾ ਨਹੀਂ ਕੀ। ਹਾਂ, ਦੁੱਧ ਤਾਂ ਕਰ ਥਣ ਲੇਵਾ ਬਹੁਤ ਚੰਗਾ ਹਨਾ। ਆ ਟਿਮਕਣੇ ਨੇ ਵੇਖ ਸਕਦੇ ਆ ਵੀਰੇ, ਥਣਾਂ ਦੇ ਉੱਤੇ ਜ਼ਰੂਰ ਹੈਗੇ ਬਈ, ਆ ਕੇ ਖੁਦ ਵੀ ਵੇਖ ਲਿਓ ਤੁਸੀਂ ਭਾਵਾਂ ਦੀ।
ਹਾਂ ਬਈ,
ਉਂਝ ਵੱਡੀ ਵੱਡੀ ਨਜਾਇਜ਼ ਆ। ਇਹ ਕਿੰਨੀ ਦੇ ਦਈਏ ਵੀਰੇ ਵਿੱਚੋਂ ਮਾਨਤਾਨ?
ਇਹ ਵਾ ਦੇਣਾ ਪੰਤਾਲੀ ਹਜ਼ਾਰ ਦੀ ਯਾਰ ਬਈ, ਕਰ ਦਾਂਗੇ ਵੀਰੇ।
ਠੀਕ ਹੈ ਵੀਰੇ। ਚਾਰ ਨੰਬਰ ਤੇ ਵਹਿੜ ਆ ਜਿਹੜੀ ਵੀਰੇ
ਇਹ ਬਈ ਪੰਜਾਂ ਮਹੀਨਿਆਂ ਤੋਂ ਉਹ ਛੇ ਮਹੀਨਿਆਂ ਦੀ ਆ ਸੱਚ ਤੇ।
ਗੱਬਣ।
ਹਾਂ, ਤੇ ਛੇਆਂ ਤੋਂ ਬਾਹਰ ਹੋਊਗੀ ਬੱਚੀ, ਘੱਟ ਨਹੀਂ, ਚੈੱਕ ਕਿਹੜਾ ਮਰਜ਼ੀ ਬੰਦਾ ਕਰਾ ਸਕਦਾ ਬਈ।
ਠੀਕ ਹੈ, ਦੁੱਧ ਵੀਰੇ ਹੁਣ ਕੋਈ ਦਿੰਦੀ ਕਿ ਨਹੀਂ?
ਨਹੀਂ, ਡਰਾਈ ਆ ਬਈ ਦੁੱਧੋ ਕੀਤੀ ਵੀ।
ਠੀਕ ਹੈ ਵੱਡੇ ਵੀਰੇ। ਲੈ ਵੀ ਮਿੱਤਰੋ, ਗੱਬਣ ਪਸ਼ੂ ਨੂੰ ਤੁਸੀਂ ਚੈੱਕ ਫਿਰ ਵੀ ਆਲਾ ਦਾ ਕਰਾਉਣਾ ਜ਼ਰੂਰ ਹਨਾ ਬਈ।
ਹਾਂ,
ਤੇ ਇਹ ਛੇ ਮਹੀਨੇ ਦੀ ਗੱਬਣ, ਥਣ ਤੁਹਾਨੂੰ ਓਕੇ ਜਾਵਾਂ।
ਉਹ ਹਰ ਪਰ ਜੇ। ਹਾਂ ਬਈ, ਚਾਰੇ ਥਣ ਓਕੇ ਆ, ਝੋਲੀ ਵੀ ਲੱਕੜੀ ਬੈਠਦੀ।
ਠੀਕ ਆ, ਠੀਕ। ਹਾਂ, ਝੋਲ ਵਾਕਿਆ ਬਹੁਤ ਖੁੱਲਾ ਡੁੱਲਾ ਹਨਾ, ਉਹਨੇ ਕ੍ਰਾਸ ਪਾਣ ਤੇ ਆ ਗਈ ਥੋੜੀ ਜਿਹੀ ਹਨਾ।
ਹਾਂ ਹਾਂ ਹਾਂ,
ਹੂੰ, ਲੇਵਾ ਲੂਵਾ ਤਾਂ ਬਹੁਤ ਤਿਆਰ ਕਰਦੀ ਹੋਊਗੀ। ਇਹ ਪੰਜਾਂ ਮਹੀਨੇ ਛੇ ਮਹੀਨੇ ਦੀ ਗੱਭਣ ਹੋ ਗਈ, ਢਾਈ ਤਿੰਨ ਮਹੀਨੇ ਸਾਂਭਣੀ ਪੈਣੀ ਫਿਰ।
ਬਹੁਤ ਕਰਦੀ ਬਈ। ਹਾਂ, ਛੇ ਤੋਂ ਬਾਹਰ ਹੋ ਗਈ ਬਈ ਯਾਰ। ਹਾਂ ਹਾਂ ਬਈ ਯਾਰ।
ਹੂੰ,
ਬਾਕੀ ਦੁੱਧ ਵੀ ਉਹ ਅਗਲੇ ਕਹਿੰਦੇ ਚਾਲੀ ਕਿਲੋ ਚੋਇਆ ਵਾ।
ਠੀਕ ਆ ਵੀਰੇ, ਇਹਦਾ ਰੇਟ ਬਾਈ?
ਇਹ ਆਪਾਂ ਬਈ ਯਾਰ ਤੀਹ ਦੀ ਦੇ ਦਾਂਗੇ, ਮੁੱਲ ਪੈਂਤੀ ਆ।
ਤੀਹ ਹਜ਼ਾਰ ਮੁੱਲ ਪੈਂਤੀ ਹਜ਼ਾਰ ਦੇ ਦਾਂਗੇ, ਤੀਹ ਹਜ਼ਾਰ ਦੀ ਹੈ, ਵਿੱਚ ਮਾਨਤਾਨ ਕਰ ਦਾਂਗੇ ਵੀਰੇ।
ਹਾਂ ਹਾਂ, ਕਰ ਦਾਂਗੇ ਵੀਰੇ।
ਠੀਕ ਹੈ ਬੜੇ ਬਾਈ। ਲੈ ਮਿੱਤਰੋ, ਇਹਦਾ ਮੁੱਲ ਜਿਹੜਾ ਤੀਹ ਤੀਹ ਹਜ਼ਾਰ ਨਾ, ਮੁੱਲ ਤੀਹ ਹਜ਼ਾਰ, ਅਠਾਈ ਦੀ ਦੇ ਦਿਆਂਗੇ ਹਨਾ ਵੀਰੇ।
ਹਾਂਜੀ ਹਾਂਜੀ। ਹਾਂ,
ਲੈ ਮਿੱਤਰੋ, ਛੇ ਮਹੀਨਿਆਂ ਦੀ ਗੱਬਣ ਤੇ ਥਣਾਂ ਦੇ ਬਾਰੇ ਤੇ ਚੈੱਕ ਦੇ ਬਾਰੇ ਆ ਕੇ ਤੁਸੀਂ ਆਪ ਤਸੱਲੀ ਕਰ ਲਿਓ। ਬਾਕੀ ਗਾਂ ਚੰਗੀ ਹੈ ਵੀਰੇ, ਝੋਲ ਵਾਲੀ ਗਾਂ ਆ। ਵੇਖੋ ਤੁਸੀਂ ਵੱਟ ਵੁੱਟ ਕਿੰਨੇ ਪਏ, ਲੇਵਾ ਪੂਰਾ ਟਿਕਾਣੇ ਦਾ ਤਿਆਰ ਕਰੂਗੀ। ਤੀਹ ਹਜ਼ਾਰ ਮੁੱਲ, ਅਠਾਈ ਦੀ ਦੇ ਦੂ ਬਾਈ। ਆਹ ਵੀਰੇ ਜਿਹੜੀ ਪੰਜ ਨੰਬਰ ਤੇ ਵਹਿੜ ਆ।
ਇਹਦੇ ਪਹਿਲਾਂ ਬਈ ਕਿੱਟ ਲੱਗੀ ਵੀ ਵੈੜ ਦੇ, ਦੁੱਧ ਦਿੰਦੀ ਆਪਾਂ ਥੋਂ ਨਿੱਕੇ ਕਰਕੇ ਥੋੜੀ ਚੋਈ ਨਹੀਂ ਵੈੜ ਕੇ ਪਹਿਲਾਂ ਕਰਕੇ ਸੂਕੇ ਥਣ ਚੰਗਾ ਕੱਢਿਆ ਹੋਊਗੀ।
ਠੀਕ ਹੈ, ਠੀਕ ਠੀਕ ਆ ਵੀਰੇ।
ਇਹ ਚਾਰਾਂ ਮਹੀਨੇ ਗੱਭਣਾ ਵੀਰੇ।
ਲੈ ਮਿੱਤਰੋ, ਛੇ ਨੰਬਰ ਤੇ ਵਹਿੜ ਆ, ਸੌਰੀ। ਅੱਛਾ, ਇਹ ਥਾਂ ਹੁਣ ਮੰਨ ਲਾ ਪਹਿਲਾਂ ਕਿੱਟ ਤੇ ਗੱਭਣ ਹੋਈ ਹੋਈ ਹੈ, ਕਿੱਟ ਤੋਂ ਬਾਅਦ ਹੈ।
ਹਾਂ ਹਾਂ ਵੀਰੇ,
ਠੀਕ ਆ ਵੀਰੇ। ਇਹ ਵੀ ਕਈ ਵਾਰੀ ਕਈ ਗਾਵਾਂ ਬਈ ਚੋਟੀ ਚੋਟੀ ਦੀਆਂ ਗਾਈਆਂ ਗੱਭਣਾਂ ਹੁੰਦੀਆਂ ਦੇਖੀਆਂ ਮੈਂ।
ਮੇਰੇ ਬਈ ਆਪਦੇ ਘਰੇ ਹੋਈਆਂ ਵਾ।
ਹਾਂ ਹਾਂ, ਕਿੱਟ ਦੇ ਵਿੱਚ ਬਾਈ ਜੇ ਕਿਵੇਂ ਮੰਨ ਲਾ ਕਈ ਵਾਰੀ ਫਰਾਕਲ ਵਹਿੜ ਆਪਣੇ ਘਰੇ ਚੋਟੀ ਦੀ ਹੁੰਦੀ ਹੈ ਨਾ ਵੀਰੇ, ਉਹਨੂੰ ਕਿੱਟ ਤੇ ਦੁੱਧ ਲਵਾ ਲਓ।
ਹਾਂ ਹਾਂ, ਹਾਂਜੀ ਹਾਂਜੀ ਵੀਰੇ,
ਇੱਕ ਵਾਰੀ ਦੁੱਧ ਲਵਾਉਣ ਤੋਂ ਬਾਅਦ ਜਦੋਂ ਫਿਰ ਉਹ ਹੀਟ 'ਚ ਆਊਗੀ, ਉਦੋਂ ਏ ਆਈ ਕਰਾ ਦਿਓ, ਸੌ ਪਰਸੈਂਟ ਗੱਭਣ ਹੋ ਜਾਂਦਾ ਜਾਂ।
ਪਹਿਲੇ ਟੀਕੇ ਤੇ ਵੀ ਰਹਿ ਜਾਂਦੀ ਆ।
ਹਾਂ, ਇਹ ਪੱਕੀ ਗੱਲ ਹੀ ਆ ਬਾਈ। ਜਿਹੜਾ ਟੀ ਇਹ ਕਿੱਟ ਵਾਲਾ ਕੰਮ ਆ ਨਾ, ਇਹ ਅਸਲ ਵੱਛੀਆਂ ਜਿਵੇਂ ਨਹੀਂ ਰਹਿੰਦੀਆਂ ਕਈ, ਉਹਨਾਂ ਨੂੰ ਤੁਸੀਂ ਲਵਾ ਕੇ ਦੁਬਾਰਾ ਸ਼ੁਕਰਾਣੂ ਜਗਾ ਦਿੰਦੇ ਆ ਬਾਈ, ਤੇ ਫਿਰ ਗੱਭਣ ਹੋ ਜਾਂਦਾ ਪਸ਼ੂ। ਇਹ ਕਿੰਨੀ ਦੇ ਦਿਆਂਗੇ ਵੀਰੇ ਆਪਾਂ?
ਇਹ ਬਈ ਇਹ ਮੁੱਲ ਇਹਦਾ ਤੀਹ ਵੀ ਅਠਾਈ ਹਜ਼ਾਰ ਦੀ ਦੇ ਦਾਂਗੇ।
ਇਹ ਵੀ ਅਠਾਈ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ
ਠੀਕ ਹੈ ਵੀਰੇ। ਅੱਛਾ, ਜਿਹੜੀ ਮੈਂ ਸੱਤ ਨੰਬਰ ਤੇ ਕ੍ਰਾਸ ਸਿੰਗਾਂ ਵਾਲੀ ਵਹਿੜ ਆ, ਉਹਦੀ ਕੀ ਡਿਟੇਲ ਆ ਵੱਡੇ ਬਾਈ?
ਹਾਂਜੀ ਵੀਰੇ। ਬਾਈ ਉਹ ਵੱਛੀ ਪੰਜਾਂ ਮਹੀਨਿਆਂ ਦੀ, ਪੰਜਵਾਂ ਮਹੀਨਾ ਚੱਲੀ ਜਾਣਾ ਵੱਛੀ ਨੂੰ।
ਪੰਜਵਾਂ ਮਹੀਨਾ ਚੱਲੀ ਜਾਂਦਾ ਇਹਨੂੰ ਹੈ।
ਹਾਂ, ਠੰਡੀ ਸੀਲ ਬਹੁਤ ਵੱਛੀ ਇਹ ਕਰਮ ਵਾਲੀ, ਤੇ ਜਿਵੇਂ ਮਾਰੀ ਥੱਲੇ ਬੈਠ ਰਿਹਾ, ਥਣ ਤੁਹਾਨੂੰ ਬੋਲੇ ਚੰਗੇ ਲੱਗੇ, ਝੋਲੀ ਝੋਲੀ ਬੋਲੀ ਚੰਗੀ ਬੱਚੀ।
ਠੀਕ ਆ ਵੀਰੇ। ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਬਈ ਪੰਜਾਂ ਮਹੀਨੇ ਪੰਜਵਾਂ ਮਹੀਨਾ ਚੱਲੀ ਜਾਂਦਾ ਇਹਨੂੰ।
ਮੈਨੂੰ ਪੰਜਵਾਂ ਚਾਰਾਂ ਤੋਂ ਬਾਹਰ ਜਾਂਦੀ ਪਈ ਆ, ਵਿਚਾਰ ਹੀ ਮੰਨ ਲਵੇ ਅਗਲਾ।
ਹਾਂ, ਚਾਰ ਹੀ ਮੰਨ ਲੈ ਬਈ, ਜਿਹੜੇ ਘਰ ਦੇ ਮੈਨੂੰ ਦੱਸਿਆ ਸੀ ਨਾ, ਉਹ ਇੱਕ ਤਰੀਕ ਨੂੰ ਲੱਗ ਗਿਆ, ਪੰਜਵਾਂ ਮਹੀਨਾ ਚੱਲੀ ਜਾਂਦਾ ਇਹਦਾ।
ਹਾਂ, ਸਹੀ ਗੱਲ ਆ ਵੀਰੇ ਇਹ। ਹਾਂ ਹਾਂ, ਠੀਕ ਆ ਵੀਰੇ। ਇਹ ਕਿੰਨੇ ਦੀ ਦੇ ਦੇਂਗੇ ਵੀਰੇ ਆਪਾਂ?
ਇਹ ਬਈ ਸਤਾਰਾਂ ਹਜ਼ਾਰ ਦੇ ਦਾਂਗੇ ਬੱਚੀ, ਕਰ ਦਾਂਗੇ ਬਈ ਯਾਰ।
ਸਤਾਰਾਂ ਹਜ਼ਾਰ ਦੀ ਵਿੱਚ ਮਾਨਤਾਨ ਕਰ ਦਾਂਗੇ ਵੀਰੇ। ਠੀਕ ਹੈ ਬਾਈ। ਲੈ ਵੀ ਮਿੱਤਰੋ, ਕ੍ਰਾਸ ਪਾਣ ਦੇ ਵਿੱਚ ਬੈਠ ਝੋਲੀ ਝਾਲੀ ਵਾਲੀ ਆ, ਸਤਾਰਾਂ ਹਜ਼ਾਰ ਦੀ ਮਿਲ ਜੂਗੀ ਬਾਈ। ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਤੇ ਬਾਕੀ ਵੈੜ ਦਾ ਉਂਝ ਵੀ ਬਾਈ ਗੁੱਬ ਗੱਬ ਚੰਗਾ, ਦੋਗਲੇ ਪਣ ਦੇ ਵਿੱਚ ਆ ਵੀਰੇ, ਇਹ ਗੱਲ ਨੋਟ ਰੱਖਿਆ ਜੇ। ਠੰਡੀ ਸੀਲ ਬਹੁਤ ਆ ਬਾਈ ਇਹਦਾ। ਝੋਲੀ ਝਾਲੀ ਤੁਹਾਨੂੰ ਦਿਖਾ ਦਿੰਦੇ ਆਪਾਂ ਨਜ਼ਦੀਕ ਤੋਂ ਵੀਰੇ ਇਹਦੀ। ਆਹ ਵੇਖ ਸਕਦੇ ਬਾਈ। ਠੀਕ ਹੈ ਵੀਰੇ, ਆਹ ਝੋਲੀ ਵੇਖ ਲਓ ਕਿਹੜੀ ਥਣ ਥਣ।
ਚਾਰ ਹੀ ਥਣ ਬਈ।
ਹਾਂ, ਇਹ ਹੋ ਗਈ ਵੀਰੇ ਲਾਸਟ ਤੇ ਅੱਠ ਨੰਬਰ ਗਾਂ ਜਿਹੜੀ ਆਪਣੀ ਲਾਸਟ ਵਾਲੀ ਬਾਈ।
ਬਈ ਉਹ ਤੋਕੜ ਗੱਭਣਾ ਬਈ, ਇਹ ਇਹ ਸਾਢੇ ਛੇ ਮਹੀਨੇ ਗੱਭਣਾ ਬਈ, ਤੇ ਦੁੱਧ ਪੰਜ ਕਿਲੋ ਆ।
ਇਹ ਤੋਕੜ ਗੱਭਣ, ਇਹ ਕਿੰਨੇ ਚਿਰ ਦੀ ਗੱਭਣ? ਹਾਂ ਹਾਂ,
ਪਹਿਲਾਂ ਦੁੱਧ ਦਸ ਕਿਲੋ ਹੀ ਆਪਾਂ ਇੱਕ ਟਾਈਮ ਕਰ ਲਈ ਆ ਬਈ, ਪੰਜ ਕਿਲੋ ਤੇ ਰਹਿ ਗਈ ਆ, ਸੇਵਾ ਘਟਾਈ ਆ।
ਠੀਕ ਠੀਕ ਆ, ਡਰਾਈ ਵਾਲੇ ਪਾਸੇ ਨੂੰ ਤੋਰ ਤੁਹਾਨੂੰ।
ਹਾਂ ਬਈ, ਇਹ ਸੇਵਾ ਘਟਾਤੀ ਆ।
ਠੀਕ ਆ, ਸਾਢੇ ਛੇਆਂ ਦੀ ਗੱਭਣ ਤੇ ਮੈਂ ਚੋਣ ਨੂੰ ਠੰਡੀ ਸੀਲ ਆ ਜੀ ਵੀਰੇ।
ਹਾਂ ਬਈ। ਬਈ ਪੂਰੀ ਠੰਡੀ ਸੀ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ।
ਠੀਕ ਆ ਵੀਰੇ, ਗੱਭਣ ਹੈਗੀ ਆ ਇਹ ਸਾਢੇ ਛੇ ਮਹੀਨਿਆਂ ਦੀ, ਪੰਜ ਕਿਲੋ ਦੁੱਧ ਇੱਕ ਟਾਈਮ ਦਾ ਹੈਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਆਹ ਪਾਸੇ ਦੇ ਜਿਹੜੇ ਢਿੱਡ ਤੇ ਦੋਵੇਂ ਗੋਲੇ ਜਿਹੇ ਬਣੇ ਆ।
ਇਹ ਬਈ ਊਂ ਹੀ ਆ ਪਾਣੀ ਵਾਲੇ, ਜਿਵੇਂ ਪਹੂ ਪੱਕੇ ਥਾਂ ਖੜਾ ਰਹਿੰਦਾ ਉਹ ਨਾ ਬਣ ਜਾਂਦੇ ਆ।
ਹਾਂ ਠੀਕ ਆ, ਉਂਝ ਇਹਦਾ ਤਾਂ ਕੋਈ ਚੱਕਰ ਨਹੀਂ ਹੈ ਨਾ।
ਇਹਦਾ ਕੋਈ ਚੱਕਰ ਨਹੀਂ, ਨਿਕਲ ਵੀ ਜਾਣੇ ਆ। ਠੰਡ ਕਰਕੇ ਆਪਾਂ ਕਢਾਈ, ਡਾਕਟਰ ਕੱਢਣ ਨੂੰ ਕਹਿੰਦੇ ਕੱਢ ਦਈਏ, ਪਰ ਆਪਾਂ ਕਢਾਏ ਨਹੀਂ ਬਈ ਇਹ।
ਠੀਕ ਆ ਠੀਕ ਆ ਠੀਕ ਆ ਕੀਤਾ ਵੀਰੇ। ਅੱਛਾ ਧਿਆਨ ਬਈ ਇੱਕ ਗੱਲ ਹੋਰ ਆ, ਇਹਦਾ ਰੇਟ ਵੀਰੇ ਕੀ ਰੱਖਾਂਗੇ ਆਪਾਂ ਬਾਈ?
ਹਾਂ, ਇਹ ਬਈ ਬਾਈ ਹਜ਼ਾਰ ਦੀ ਦੇ ਦਾਂਗੇ, ਮਾਣ ਤਾਣ ਕਰਦਾ ਵੇਲਾ, ਕਿੱਡੇ ਝੋਲੇ ਦੀ ਬੱਚੀ ਕਿੱਡੀ ਚੰਗੀ ਆ।
ਬਾਈ ਹਜ਼ਾਰ ਦੇ ਵਿੱਚ ਮਾਨਤਾਨ ਕਰ ਦਾਂਗੇ। ਹਾਂ ਵਾਕਈ ਬਈ ਸਹੀ ਗੱਲ ਆ ਵੀਰੇ। ਲੈ ਮਿੱਤਰੋ, ਇਹ ਵੀਰੇ ਦੇ ਜਾਨਵਰ ਸੀਗੇ ਅੱਠ ਨਾਗ, ਤੋਕੜਾ ਗੱਬਣਾ, ਗੱਬਣਾ ਚੈੱਕ ਪਾ, ਜਿਹੜੀ ਡਿਟੇਲ ਲੈ ਕੇ ਦਿੱਤੀ ਹੈ ਸਾਰੀ ਬਾਈ ਦੇ ਜ਼ਬਾਨੋਂ ਸੁਣੀ ਆ ਆਪਾਂ ਵੀਰੇ। ਪਿੰਡ ਦੌਲਤਪੁਰਾ ਨੀਵਾਂ, ਜ਼ਿਲ੍ਹਾ ਬਾਈ ਨੂੰ ਮੋਗਾ ਲੱਗਦਾ ਵਾ, ਮੇਸਰੀ ਵਾਲੀ ਸੜਕ ਦੇ ਉੱਤੇ ਬਾਹਰ ਘਰ ਆ ਬਾਈ ਦਾ। ਉੱਤੇ ਜਦੋਂ ਮੁੜੋਗੇ ਮੇਸਰੀ ਵਾਲੇ ਪਾਸੇ ਨੂੰ ਦੌਲਤਪੁਰੇ ਤੋਂ ਬਾਅਦ ਦੂਜਾ ਕੋ ਘਰ ਹੀ ਆ ਜਾਂਦਾ ਬਾਈ ਦਾ। ਨੰਬਰ ਬਾਈ ਦਾ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਅਠਾਨਵੇਂ ਸੱਤ ਸੰਤਾਲੀ ਅਠਾਈ ਚਾਰ ਉੱਨੀ, ਅਠਾਨਵੇਂ ਸੱਤ ਸੰਤਾਲੀ ਅਠਾਈ ਚਾਰ ਉੱਨੀ, ਪਚਾਨਵੇਂ ਨੌਂ ਦੋ ਜ਼ੀਰੋ ਛੱਤੀ ਸੱਤ ਸੱਤਰ, ਪਚਾਨਵੇਂ ਨੌਂ ਦੋ ਜ਼ੀਰੋ ਛੱਤੀ ਸੱਤ ਸੱਤਰ ਇਹ ਨੰਬਰ ਆ ਬਾਈ ਦਾ। ਇਸ ਨੰਬਰ ਤੇ ਜਾ ਕੇ ਤੁਸੀਂ ਬਾਈ ਨਾਲ ਕਰ ਲਿਓ ਮਿੱਤਰੋ ਗੱਲਬਾਤ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਤਸੱਲੀ ਹਰ ਇੱਕ ਪੱਖ ਤੋਂ ਤੁਸੀਂ ਆਪ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ, ਸ਼ੁਕਰੀਆ।